ਆਪਣਿਆਂ ਨੂੰ ਇਹ ਜੱਥੇਬੰਦੀ ਬਣਾ ਕੇ ਲੋਕਾਂ ਨੂੰ ਲਾਮਬੰਦ ਕਰਦੇ ਸੀਗੇ ਗੋਰੀਆਂ ਦੇ ਖਿਲਾਫ ਵੀ ਗੋਰੀਆਂ ਨੂੰ ਬਾਹਰ ਕੱਢਿਆ ਜਾਵੇ 28 ਸਤੰਬਰ ਖਟਕੜਕੜ ਕਲਾ ਮੋਰਚੇ ਦੀ ਤਿਆਰੀ ਲਈ ਤਹਿਸੀਲ ਫਲੋਰ ਦੇ ਵੱਖ-ਵੱਖ ਪਿੰਡਾਂ ਵਿੱਚ ਅਸ਼ੀਰਪਗਤ ਸਿੰਘ ਨੌਜਵਾਨ ਸਭਾ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਜਿਸ ਤਹਿਤ ਅੱਜ ਪਿੰਡ ਬਡਾਲਾ ਮੰਜਕੀ ਵਿਖੇ ਵੱਖ-ਵੱਖ ਪਿੰਡਾਂ ਦੇ ਸਰਗਰਮ ਨੌਜਵਾਨਾਂ ਦੀ ਮੀਟਿੰਗ ਕੀਤੀ ਗਈ ਇਸ ਮੌਕੇ ਅਸ਼ੀਰਪਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਮਨਜਿੰਦਰ ਸਿੰਘ ਢੇਸੀ जिला स्कਤਰ एडवोकेट अजय फ्लोर ने संबोधन ਕੀਤਾ ਇਸ ਮੌਕੇ ਤਸੀਲ ਪ੍ਰਧਾਨ ਮੱਖਣ ਸੰਗਰਾਮੀ ਜੁਆਇੰਟ ਸਕਤਰ ਗੁਰਿੰਦਰਜੀਤ ਸਿੰਘ ਗੈਰੀ ਸੁੱਖਾ ਬੰਡਾਲਾ ਸਾਬੀ ਰਾਜਕਮਾਲ ਆਦ ਹਾਜ਼ਰ ਸਨ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪਿੰਡ ਬਡਾਲੇ ਦੇ ਅੰਦਰ ਪਹੁੰਚੇ ਆ ਜਿੱਥੇ ਅਸੀਂ ਨੌਜਵਾਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਆ ਤੇ 28 ਸਤੰਬਰ ਨੂੰ ਜਿਹੜਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਸਕੂਟਰ ਮੋਟਰਸਾਈਕਲ ਮਾਰਚ ਜਿਹੜਾ ਪਿੰਡਾਂ ਤੋਂ ਜਾਂਦਾ ਹੋਇਆ ਜਿਹੜਾ ਖੜਕੜ ਕਲਪਾ ਭਗਤ ਸਿੰਘ ਦੀ ਜਿਹੜਾ ਜੱਦੀ ਪਿੰਡ ਪਹੁੰਚਦਾ ਉਹਦੀ ਤਿਆਰੀ ਦੇ ਵਜੋਂ ਤੇ ਜਿਹੜਾ 28 ਸਤੰਬਰ ਤੋਂ ਬਾਅਦ ਜਿਹੜਾ ਲਗਾਤਾਰ ਨੌਜਵਾਨਾਂ ਵੱਲੋਂ ਸਿੱਖਿਆ ਲਈ ਰੁਜ਼ਗਾਰ ਦੇ ਲਈ ਨਸ਼ਿਆਂ ਦੀ ਬਿਲਕੁਲ ਪਾਬੰਦੀ ਦੇ ਲਈ ਜਿਹੜਾ ਇੱਕ ਮੋਰਚਾ ਬਹੁਤ ਵੱਡਾ ਖੜਕੜ ਕਲਪਾ ਭਗਤ ਸਿੰਘ ਦੀ ਧਰਤੀ ਦੇ ਉੱਪਰ ਲਾਇਆ ਜਾ ਰਿਹਾ ਉੱਥੇ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਜਿਹੜਾ ਸਨੇਹਾ ਦੇ ਰਹੇ ਹਾਂ ਇਸੇ ਤਰ੍ਹਾਂ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਅਸੀਂ ਮੀਟਿੰਗਾਂ ਕਰਕੇ ਨੌਜਵਾਨਾਂ ਨੂੰ ਲਾਮਬੰਦ ਕਰਕੇ ਜਥੇਬੰਦ ਕਰਕੇ ਸਰਕਾਰ ਦੀਆਂ ਉਹਨਾਂ ਨੀਤੀਆਂ ਦੇ ਖ ਤੇ ਸਰਕਾਰ ਦੇ ਉਹਨਾਂ ਵਾਅਦਿਆਂ ਖਿਲਾਫ ਜਿਹੜੇ ਵਾਅਦੇ ਭਗਵੰਤ ਮਾਨ ਨੇ 2022 ਦੇ ਅੰਦਰ ਪੰਜਾਬ ਦੀ ਜਵਾਨੀ ਨਾਲ ਕੀਤੇ ਸੀਗੇ ਜਦੋਂ ਇਹ ਗੱਲ ਕਿਹਾ ਜਾਂਦਾ ਸੀਗਾ ਵੀ ਨੌਜਵਾਨੋ ਮੇਰੇ ਹੱਥ ਦੇ ਵਿੱਚ ਤੁਸੀਂ ਹਰਾ ਪੈਨ ਫੜਾ ਦਿਓ ਇੱਕ ਵਾਰੀ ਮੇਰੇ ਹੱਥ ਦੇ ਵਿੱਚ ਹਰਾ ਪੈਨ ਆ ਗਿਆ ਤੇ ਮੈਂ ਦੇਸ਼ ਦੇ ਨੌਜਵਾਨਾਂ ਦੀ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਤਕਦੀਰ ਬਦਲ ਦੂੰਗਾ ਮੈਂ ਨੌਜਵਾਨਾਂ ਦੇ ਹੱਥਾਂ ਦੇ ਵਿੱਚੋਂ ਡੰਡੇ ਝੰਡੇ ਜਿਹੜੇ ਆ ਉਹ ਪਾਸੇ ਰਖਾ ਦੂੰਗਾ ਤੇ ਜਵਾਨੀ ਨੂੰ ਜਿਹੜਾ ਆ ਰੋਜ਼ਗਾਰ ਦੇ ਲਈ ਜਿਹੜਾ ਮੈਂ ਮੌਕੇ ਖੋਲ ਦੂੰਗਾ ਪਰ ਦੁੱਖ ਦੀ ਗੱਲ ਹੈ 3.5 ਸਾਲ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਸਰਕਾਰ ਨੇ ਨੌਜਵਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਰੋਜ਼ਗਾਰ ਨਹੀਂ ਤਾਂ ਅੱਜ ਵੀ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਬੇਰੋਜ਼ਗਾਰੀ ਦਾ ਸੰਤਾਪ ਹੜਾ ਰਹੀ ਆ ਅੱਜ ਵੀ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਦਾ ਸੰਤਾਪ ਹੜਾ ਰਹੀ ਆ ਅੱਜ ਵੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਵਿਦੇਸ਼ਾਂ ਨੂੰ ਮਾਈਗ੍ਰੇਟ ਹੋਣ ਦੇ ਲਈ ਮਜਬੂਰ ਆ ਇਸ ਕਰਕੇ ਪੰਜਾਬ ਦੀ ਜਵਾਨੀ ਨੂੰ ਅਸੀਂ ਲਾਮਬੰਦ ਕਰਕੇ ਲਗਾਤਾਰ ਜਿਹੜਾ ਉਸ ਖੜਕੜ ਕਲਾਈ ਧਰਤੀ ਦੇ ਉੱਪਰ ਮੋਰਚਾ ਲਾ ਰਹੇ ਆ ਤੇ ਜਵਾਨੀ ਨੂੰ ਅਪੀਲ ਕਰਦੇ ਆ ਕਿ ਉਸ ਮੋਰਚੇ ਦੇ ਵਿੱਚ ਵੱਧ ਵੱਧ ਆਪਣੀਆਂ ਮੰਗਾਂ ਦੇ ਲਈ ਕੱਠੇ ਹੋਈਏ ਲਾਮਬੰਦ ਹੋਈਏ ਸਤਿ ਸ਼੍ਰੀ ਅਕਾਲ ਜੀ ਮੈਂ ਮਨਜਿੰਦਰ ਸਿੰਘ ਢੇਸੀ ਪ੍ਰਧਾਨ ਸ਼ਹੀਦ ਭਗਤ ਸਿੰਘ ਨੌਨ ਸਭਾ ਪੰਜਾਬ ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ 118ਵੇਂ ਜਨਮ ਦਿਨ ਨੂੰ ਸਮਰਪਿਤ ਜਿਹੜਾ ਵੱਖ-ਵੱਖ ਪਿੰਡਾਂ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਜਿਹੜੀ ਲਾਮਬੰਦੀ ਕਰ ਰਹੇ ਸੀਗੇ ਤੇ ਜੇ ਇਸ ਆਸ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਸੀ ਕਿਉਂਕਿ ਅੱਜ ਪੂਰੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਰੋਜ਼ਗਾਰ ਨਾ ਮਿਲਣ ਦੀ ਵਜ੍ਹਾ ਦੇ ਕਰਕੇ ਸਿੱਖਿਆ ਦਾ ਜਿਹੜਾ ਪ੍ਰਾਈਵੇਟਾਈਜੇਸ਼ਨ ਹੋਣ ਦੇ ਕਰਕੇ ਜਿਹੜੀ ਨਿਰਾਸ਼ਾਵਸ ਜਵਾਨੀ ਜਿਹੜੀ ਅੱਜ ਉਹ ਨਸ਼ਿਆਂ ਵੱਲ ੱੱਕੀ ਜਾ ਰਹੀ ਹੈ ਅੱਜ ਉਸ ਜਵਾਨੀ ਨੂੰ ਬਚਾਉਣ ਦੇ ਵਾਸਤੇ ਅੱਜ ਇਹ ਜਿਹੜੀ ਪਹਿਲ ਕਦਮੀ ਆ ਉਹ ਸ਼ੀਪਕ ਸਿੰਘ ਨੌਸਬਾ ਨੇ ਇੱਕ ਅਜਿਹਾ ਪਲੇਟਫਾਰਮ ਤਿਆਰ ਕੀਤਾ ਆ ਜਿੱਥੇ ਅੱਜ ਅਸੀਂ ਸਿੱਧਾ ਸਰਕਾਰ ਦੇ ਨਾਲ ਜਿਹੜੀਆਂ ਸਰਕਾਰ ਨੇ ਆਪਣੀ ਮੂੰਹ ਦੇ ਰਾਹੀਂ ਗੱਲਾਂ ਕਹੀਆਂ ਕੀ ਨੌਜਵਾਨੋ ਸਾਨੂੰ ਵੋਟਾਂ ਪਾ ਦਿਓ ਜਿਸ ਦਿਨ ਮੇਰੇ ਹੱਥ ਹਰਾ ਪੈਨ ਆ ਗਿਆ ਤਾਂ ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਅੱਜ ਡਾਂਗਾ ਚੱਕੀ ਡੰਡੇ ਝੰਡੇ ਚੱਕੀ ਜਿਹੜੇ ਆ ਉਹ ਸਰਕਾਰੀ ਰੈਲੀਆਂ ਦੇ ਵਿੱਚ ਤੁਰੇ ਫਿਰਦੇ ਆ ਉਹਨਾਂ ਨੌਜਵਾਨਾਂ ਨੂੰ ਮੈਂ ਰਜਗਾਰ ਦਾ ਪ੍ਰਬੰਧ ਕਰ ਦੇਣਾ ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਨਸ਼ੇ ਦੀ ਮਾਰ ਦੇ ਹੇਠ ਪੰਜਾਬ ਅੱਜ ਜਿਹੜਾ ਆ ਅੱਜ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਜਿਸ ਨਾਂ ਦੇ ਉੱਤੇ ਆ ਜਿਹੜਾ ਜਿਹੜਾ ਪੰਜਾਬ ਦੇ ਉੱਤੇ ਵੱਡੀ ਚਰਚਾ ਆ ਉਹਨਾਂ ਨੂੰ ਜਿਹੜਾ ਅਸੀਂ 4 ਹਫ਼ਤਿਆਂ ਦੇ ਅੰਦਰ ਖਤਮ ਕਰ ਦੇਣਾ ਪਰ ਬੜੇ ਦੁੱਖ ਦੀ ਗੱਲ ਆ ਇਹ ਦੋ ਬਹੁਤ ਹੀ ਜਿਹੜੇ ਮਹਾਨ ਕਦਮ ਜਿਹੜੇ ਸਰਕਾਰ ਨੂੰ ਪਹਿਲਾਂ ਚੁੱਕਣੇ ਚਾਹੀਦੇ ਸੀ ਪਰ ਅੱਜ ਅਸੀਂ ਦੇਖਦੇ ਹਾਂ 3.5 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਜਿਸ ਦਿਨ ਭਗਤ ਸਿੰਘ ਦੀ ਜਿਹੜਾ ਜੱਦੀ ਪੈਂਡਾ ਖੜਕੜ ਕਲਾਂ ਤੋਂ ਏਸੇ ਹੀ ਕੰਮਾਂ ਦੇ ਵਾਸਤੇ ਜਿਹੜਾ ਆ ਹਰੇ ਪੈਣ ਦੀ ਗੱਲ ਭਗਵੰਤ ਸਿੰਘ ਸਾਹਿਬ ਨੇ ਕੀਤੀ ਸੀ ਪਰ ਅੱਜ 3.5 ਸਾਲ ਬੀਤ ਜਾਣ ਤੋਂ ਬਾਅਦ ਅੱਜ ਵੀ ਜਿਹੜੀ ਪੰਜਾਬ ਦੀ ਜਿਵਾਨੀ ਆ ਉਹ ਨਸ਼ਿਆਂ ਨੂੰ ਠੱਲ ਪਾਉਣ ਦੇ ਮੁੱਦੇ ਦੇ ਉੱਤੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੁੱਦੇ ਉੱਤੇ ਜਿਹੜਾ ਉਹ ਅੱਜ ਵੀ ਸਰਕਾਰ ਵੱਲ ਤੱਕ ਰਹੀ ਹੈ ਪਰ ਹੁਣ ਨੌਜਵਾਨਾਂ ਨੇ ਬਹੁਤ ਲੰਬਾ ਸਮਾਂ ਇਸ ਚੀਜ਼ ਨੂੰ ਤੱਕ ਲਿਆ ਹੁਣ ਤૈયਿਆ ਕੀਤਾ ਆ ਤੇ ਅੱਜ ਇੱਕ ਪਲੇਟਫਾਰਮ ਮਿਲਿਆ ਸ਼ਹੀਦ ਭਗਤ ਸਿੰਘ ਨੂੰ ਸਭਾ ਤੇ ਉਸ ਸਭਾ ਦੇ ਰਾਹੀਂ ਜਿਹੜਾ ਆ 28 ਸਤੰਬਰ ਨੂੰ ਜਿੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾਉਣ ਹਰੇਕ ਸਾਲ ਜਾਂਦਾ ਆ ਪਿੰਡਾਂ ਦੇ ਵਿੱਚੋਂ ਬਹੀਰਾ ਘੱਤ ਕੇ ਜਿਹੜਾ ਮੋਟਰਸਾਈਕਲ ਸਕੂਟਰ ਮੋਟਰਸਾਈਕਲ ਅਸੀਂ ਮਾਰਚ ਕਰਕੇ ਉਹਨਾਂ ਦੇ ਜੱਦੀ ਪਿੰਡ ਖੜਕੜ ਕਲਾਂ ਤੱਕ ਜਾਂਦੇ ਆ ਪਰ ਇਸ ਵਾਰ ਜਿਹੜਾ ਆ ਉਹਦੇ ਵਿੱਚ ਜਿਹੜਾ ਆ ਬਦਲਵਾ ਪ੍ਰਬੰਧ ਜਿਹੜਾ ਅਸੀਂ ਕੀਤਾ ਆ ਵੀ ਨੌਜਵਾਨਾਂ ਦੀਆਂ ਮੰਗਾਂ ਦੇ ਉੱਤੇ ਜੜਾਇਆ ਇੱਕ ਖੜਕੜ ਕਲਾਂ ਦੇ ਵਿੱਚ ਅਸੀਂ ਮੋਰਚਾ ਲਗਾਉਣ ਜਾ ਰਹੇ ਆ ਨਸ਼ੇ ਤੇ ਰੁਜ਼ਗਾਰ ਦੇ ਮੁੱਦੇ ਲੈ ਕੇ ਤੇ ਅੱਜ ਉਸੇ ਦੀ ਤਿਆਰੀ ਤਹਿਤ ਪੂਰੇ ਪੰਜਾਬ ਦੇ ਅੰਦਰ ਜਿਹੜਾ ਲਗਾਤਾਰ ਮੀਟਿੰਗਾਂ ਦਾ ਸਿਲਸਲਾ ਜਾਰੀ ਆ ਤੇ ਨੌਜਵਾਨ ਪੂਰੇ ਉਤਸ਼ਾਹ ਦੇ ਨਾਲ ਇਹਨਾਂ ਮੀਟਿੰਗਾਂ 'ਚ ਹਿੱਸਾ ਲੈ ਰਹੇ ਆ ਤੇ ਆਸ ਕਰਦੇ ਆ ਕਿ ਇਸ ਖਟਕੜ ਕਲਾ ਦੇ ਮੋਰਚੇ ਦੇ ਰਾਹੀਂ ਜਿਹੜਾ ਅਸੀਂ ਅੱਜ ਇਹ ਅਭਿਆਨ ਸ਼ੁਰੂ ਕੀਤਾ ਆ ਇਹ ਜਿਹੜਾ ਮੋਰਚਾ ਅਸੀਂ ਤਿਆਰ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਚੰਗੇ ਸਿੱਟੇ ਨਿਕਲਣਗੇ